ਲੱਗਾ ਹੋਇਆ ਸਰਕਾਰ ਦੀ ਵੀ ਉਹ ਵੀ ਬਣਦੀ ਹੈ। ਇਸ ਕਰਕੇ ਇਹ ਸਮਝਣ ਵੀ ਸਾਡੀ ਸਰਕਾਰ ਹੁਣ ਜੋ ਮਰਜ਼ੀ ਕਰ ਲੈਣਗੇ, ਨਹੀਂ ਕਰਨ ਦੇਵਾਂਗੇ। ਤੇ ਜੇ ਇਦੋਂ ਗਾਂਹ ਕੁਛ ਜਾਣਾ ਪਿਆ ਕਿਤੇ ਵੀ ਤੇ ਫਿਰ ਜਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਰੇਗਾ ਹੱਕ ਕਾਮਿਆਂ ਦਾ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਗੇ ਦਾ ਨਰੇਗਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ ਇਹਨਾਂ ਦਾ ਕਰੋ ਸਿਆਪਾ, ਹਾਏ ਹਾਏ
ਹਾਏ ਹਾਏ ਹਾਏ।
ਠੱਗੀ ਮਾਰਦੇ ਆ ਕਰੋ ਸਿਆਪਾ, ਹਾਏ ਹਾਏ
ਹਾਏ ਹਾਏ ਹਾਏ।
ਠੱਗਾਂ ਠੱਗਾਂ ਦਾ ਕਰੋ ਸਿਆਪਾ, ਹਾਏ ਹਾਏ
ਹਾਏ ਹਾਏ।
ਠੱਗਾਂ ਦੀ ਪਾਰਟੀ ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ।
ਧੋਖੇ ਨਾਲ ਦਸਤਖਤ ਕਰਾਉਣ ਵਾਲੇ ਠੱਗ
ਕੰਮ ਚਲਾਓ। ਜਿਹੜੇ ਵੀ ਪੰਜ ਸੱਤ ਬੰਦੇ ਲੱਗੇ ਆ, ਹਾਲਾਂਕਿ ਦੋ ਹੀ ਲੱਗੇ ਆ ਅੱਜ, ਇਹ ਹਾਜ਼ਰੀ ਪਹਿਲਾਂ ਵਾਲੀਆਂ ਲਾਉਣਗੀਆਂ ਤੇ ਜਾਂ ਮਤਲਬ ਬਿਲਕੁਲ ਕੰਮ ਬੰਦ ਕਰ ਦਿਓ। ਫਿਰ ਜੇ ਜਦੋਂ ਇਨਕੁਆਇਰੀ ਪੂਰੀ ਹੋ ਗਈ ਉਦੋਂ ਬਾਅਦ ਵੇਖ ਲਿਓ ਜੀ। ਇਨਕੁਆਇਰੀ ਜੇ ਕਿਸੇ ਦਬਾਅ ਥੱਲੇ ਆਪਾਂ ਨੂੰ ਲੱਗੂਗਾ ਵੀ ਇਹ ਸਹੀ ਨਹੀਂ ਤਰੀਕਾ ਇਹਨਾਂ ਦਾ ਜਾਂ ਠੀਕ ਢੰਗ ਨਾਲ ਨਹੀਂ ਕਰ ਰਹੇ ਜਾਂ ਕੋਈ ਪੱਖਪਾਤ ਕਰ ਰਹੇ ਆ ਸਰਕਾਰੀ ਮਤਲਬ ਦਬਾਅ ਥੱਲੇ ਜਾਂ ਮਤਲਬ ਸੱਤਾਧਾਰੀ ਪਾਰਟੀ ਦੀ ਦਬਾਅ ਥੱਲੇ, ਤੇ ਫਿਰ ਆਪਾਂ ਇਹ ਤੋਂ ਅੱਗੇ ਵੀ ਜਾ ਸਕਦੇ ਆ। ਅੱਜ ਕੱਲ੍ਹ ਤਾਂ ਮਤਲਬ ਹੁਣ ਜਿਹੜਾ ਸਮਾਂ ਚੱਲ ਰਿਹਾ।
ਢੰਗ ਨਾਲ ਉੱਥੇ ਜਿਹੜੇ ਮੇਟ ਜਿਹੜੇ ਰਜਿਸਟਰਡ ਹੈ ਆਲਰੇਡੀ, ਉਹਨਾਂ ਦੀਆਂ ਆਈਡੀਆਂ ਬੰਦ ਕੀਤੀਆਂ ਗਈਆਂ। ਇੱਕ ਨਵਾਂ ਮੇਟ ਹੈ ਜਿਹੜਾ ਉਹ ਇਹਨਾਂ ਨੇ ਰਜਿਸਟਰਡ ਕੀਤਾ। ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਉੱਥੇ ਕੋਈ ਮਤਾ ਕਿਹਾ ਜਾ ਰਿਹਾ ਵੀ ਪਵਾਇਆ। ਜਦੋਂ ਅਸੀਂ ਨਰੇਗਾ ਕਾਮਿਆਂ ਨਾਲ ਸੰਪਰਕ ਕੀਤਾ ਤੇ ਉਹ ਕਹਿੰਦੇ ਆ ਕਿ ਨਹੀਂ, ਸਾਡੇ ਤੋਂ ਕੋਈ ਮਤਾ ਨਹੀਂ ਪਵਾਇਆ, ਸਾਨੂੰ ਤਾਂ ਹੋਕਾ ਆਇਆ ਪਿੰਡ ਦੇ ਸਪੀਕਰ ਰਾਹੀਂ ਵੀ ਆ ਜਾਓ, ਕੰਮ ਦੀਆਂ ਅਰਜ਼ੀਆਂ ਭਰ ਜਾਓ, ਕੰਮ ਚਲਾਉਣਾ। ਅਸੀਂ ਉਸੇ ਹੋਕੇ ਮੁਤਾਬਕ ਗਏ ਕਿ ਅਸੀਂ ਕੰਮ ਦੀਆਂ ਅਰਜ਼ੀਆਂ ਤੇ ਸਾਈਨ ਕਰ ਰਹੇ ਹਾਂ, ਅੰਗੂਠੇ ਲਾ ਰਹੇ ਹਾਂ। ਇਹ ਬਾਅਦ ਚ ਪਤਾ ਲੱਗਿਆ ਉਹਨਾਂ ਨੂੰ ਵੀ ਉਹ ਬੈਠੇ ਆ ਨਰੇਗਾ ਕਾਮੇ ਬਾਹਰ, ਉਹਨਾਂ ਨੂੰ ਪੁੱਛ ਸਕਦੇ ਆ ਤੁਸੀਂ ਜਾ ਕੇ। ਉਹ ਕਹਿੰਦੇ ਅਸੀਂ ਤਾਂ ਕੰਮ ਦੀਆਂ ਅਰਜ਼ੀਆਂ ਭਰਨ ਗਏ ਸੀ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਅੰਗੂਠੇ ਦਸਤਖਤ ਕਿੱਥੇ ਕਰਾ ਲਏ। ਇਹ ਬਾਅਦ ਚ ਪਤਾ ਲੱਗਿਆ ਵੀ ਇਹ ਇੱਕ ਮਤਾ ਪਾਈ ਬੈਠੇ ਆ ਦੋ ਮੇਟ ਬੰਦ ਕਰਨ ਦਾ ਤੇ ਨਵਾਂ ਰਜਿਸਟਰ ਕਰਨ ਦਾ, ਤੇ ਉਹ ਕਰਤਾ।
ਇਹ ਇਹ ਮਤਾ ਕਦੋਂ ਦਾ ਪਾਇਆ ਹੋਇਆ ਜੀ?
ਇਹ ਪਤਾ ਨਹੀਂ, ਇਹਨਾਂ ਤੋਂ ਪਤਾ ਲੱਗੂ ਜਦੋਂ ਮਤੇ ਦੀ ਕਾਪੀ ਮਿਲੂ ਵੀ ਕਿੱਦੇ ਪਾਇਆ ਉਹ ਮਤਾ। ਸੋ
ਤੁਹਾਡੇ ਤੁਹਾਡੇ ਜਿਹੜੇ ਕੰਮ ਹੈਗੇ ਨੇ, ਉਹਨਾਂ ਨੇ ਕੋਈ ਬੀਡੀਓ ਸਾਹਿਬ ਦੇ ਨੋਟਿਸ 'ਚ ਗੱਲ ਲਿਆਂਦੀ ਜੀ?
ਆਹ ਦਿੱਤੀ ਹੈ ਜੀ ਐਪਲੀਕੇਸ਼ਨ। ਹਾਂ, ਏਪੀਓ ਸਾਹਿਬ ਨੂੰ ਕੱਲ ਦਿੱਤੀ ਸੀ, ਇਹਨਾਂ ਦੇ ਧਿਆਨ ਚ ਲਿਆਂਦਾ ਸੀ।
ਅੱਜ ਦਿੱਤੀ ਹੈ ਜੀ?
ਅੱਜ ਵੀਡੀਓ ਮੈਮ ਆਏ ਹੈ, ਅੱਜ ਇਹਨਾਂ ਦੇ ਧਿਆਨ ਚ ਲਿਆਂਦਾ। ਉਹਦੀ ਇੱਕ ਕਾਪੀ ਹੈ, ਇੱਕ ਅਸਲ ਕਾਪੀ ਇਹਨਾਂ ਨੂੰ ਦੇ ਦਿੱਤੀ। ਉਹਨਾਂ ਸਾਰੇ ਨਰੇਗਾ ਕਾਮਿਆਂ ਦੇ ਇਹਦੇ ਤੇ ਦਸਤਖਤ ਹੈ ਜਿਨ੍ਹਾਂ ਨੂੰ ਸੱਦਿਆ ਸੀ ਕੰਮ ਕਹਿ ਕੇ, ਜਿਨ੍ਹਾਂ ਨੇ ਤੋਂ ਇਹਨਾਂ ਨੇ ਪਤਾ ਨਹੀਂ ਸ਼ਾਇਦ ਕਰਾਏ ਆ ਗਲਤ ਦਸਤਖਤ ਅੰਗੂਠੇ ਕਰਾਏ ਆ ਮਤੇ ਦੇ ਉੱਤੇ।
ਔਰ ਮੈਂ ਸਪਸ਼ਟ ਕਹਿਣਾ ਚਾਹੁੰਦਾ, ਇਹ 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 ਜਿਹੜਾ ਸੈਕਟਰੀ ਆ ਉੱਥੇ ਨਰੇਗਾ, ਜੀ ਆਰ ਐਸ ਸ਼ਾਇਦ ਇਹਨੂੰ ਕਹਿੰਦੇ ਆ, ਇਹ ਜੀ ਆਰ ਐਸ, ਇਹਦੀ ਮਨਸ਼ਾ ਪਹਿਲਾਂ ਤੋਂ ਹੀ ਇਹ ਰਹੀ ਹੈ ਕਿ ਮੈਂ ਇਹਨਾਂ ਨੂੰ ਹਟਾਉਣਾ। ਬਾਰ-ਬਾਰ ਇਹ ਝਗੜਾ ਏਪੀਓ ਸਾਹਿਬ ਦੇ ਧਿਆਨ ਚ ਆਉਂਦਾ ਰਿਹਾ, ਇਹ ਇਹ ਬਾਰ-ਬਾਰ ਉੱਥੇ ਦਖਲਅੰਦਾਜ਼ੀ ਕਰਦਾ ਰਿਹਾ, ਜਦੋਂ ਦੀ ਖਾਸ ਕਰਕੇ ਇੱਥੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਬਦਲਾਅ ਕਰ ਰਹੇ ਹਾਂ, ਬੜਾ ਮਤਲਬ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਉਹ ਉਹ ਸਭ ਤੋਂ ਹੇਠਲੇ ਪੱਧਰ ਦਾ ਜਿਹੜਾ ਆਦਮੀ ਹੈ, ਜਿਹਨੂੰ ਆਮ ਆਦਮੀ ਅਸਲ ਮਾਇਨਿਆਂ 'ਚ ਕਹਿੰਦੇ ਆ, ਉਸ ਆਦਮੀ ਆਮ ਆਦਮੀ ਨਾਲ ਇਹ ਪਾਰਟੀ ਇਹ ਇਹ ਤਰੀਕਾ ਵਰਤ ਰਹੀ ਹੈ ਕਿ ਜਿਹੜਾ ਪਹਿਲਾਂ ਅਕਾਲੀ ਵਰਤਦੇ ਹੁੰਦੇ ਸੀ, ਜਿਹੜੇ ਪਹਿਲਾਂ ਕਾਂਗਰਸੀ ਵਰਤਦੇ ਹੁੰਦੇ ਸੀ, ਉਹ ਵੀ ਇਹੋ ਕਰਦੇ ਰਹੇ ਆ ਕਿ ਆਹ ਮੇਟ ਹਟਾ ਦਿਓ, ਹੁਣ ਆਹ ਹਟਾ ਦਿਓ, ਤੇ ਹੁਣ ਇਹ ਉਹੀ ਕੰਮ ਕਰ ਰਹੇ ਆ। ਕਾਹਦਾ ਬਦਲਾਅ ਜੀ ਇਹ?
ਟੋਟਲ ਕਿੰਨੇ ਟੋਟਲ ਟੋਟਲ ਕਿੰਨੇ ਕੰਮ ਹੈ ਜੀ ਉੱਥੇ?
ਮੇਟ ਲਾਉਣ ਪਿੱਛੇ, ਨਵਾਂ ਰਜਿਸਟਰਡ ਕਰਨ ਪਿੱਛੇ। ਹਾਂਜੀ, ਮੈਂ ਦੱਸਦਾ, ਨਵਾਂ ਮੇਟ ਰਜਿਸਟਰਡ ਕਰਨ ਪਿੱਛੇ ਕੀ ਮਨਸ਼ਾ? ਜਿਨ੍ਹਾਂ ਦੀਆਂ ਆਈਡੀਆਂ ਬੰਦ ਕੀਤੀਆਂ, ਜਿਨ੍ਹਾਂ ਨੂੰ ਅਨਰਜਿਸਟਰਡ ਕੀਤਾ, ਉਹਨਾਂ ਦਾ ਕੀ ਕਸੂਰ ਹੈ? ਕਿਸ ਬਿਹਾਫ ਤੇ ਉਹਨਾਂ ਦੀਆਂ ਆਈਡੀਆਂ ਬੰਦ ਕੀਤੀਆਂ, ਇਹ ਦੱਸ ਦਿੱਤਾ ਜਾਵੇ। ਅਸੀਂ ਇੱਥੇ ਯੂਨੀਅਨ ਚਲਾਉਂਦੇ ਆ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ, ਜਿਹੜੀ ਏਟਕ ਨਾਲ ਅਫੀਲੀਏਟਡ ਹੈ। ਏਟਕ ਆਲ ਇੰਡੀਆ ਲੈਵਲ ਦੀ ਮਜ਼ਦੂਰਾਂ ਦੀ ਜਥੇਬੰਦੀ ਹੈ। ਅਸੀਂ ਉਹ ਯੂਨੀਅਨ ਚਲਾਉਂਦੇ ਆ। ਅਸੀਂ ਸਮੇਂ-ਸਮੇਂ ਤੇ ਪ੍ਰਸ਼ਾਸਨ ਨਾਲ ਡੀਲ ਕਰਦੇ ਰਹਿੰਦੇ ਹਾਂ ਇਹਨਾਂ ਮਸਲਿਆਂ ਨੂੰ। ਕਦੇ ਵੀ ਅੱਜ ਤੱਕ ਕੋਈ ਮੇਟ ਨਹੀਂ ਹਟਾਇਆ ਗਿਆ ਬਿਨਾਂ ਉਹਦੇ ਕਿਸੇ ਕਸੂਰ ਤੋਂ।
ਨਹੀਂ, ਹੁਣ ਉਹਨਾਂ ਨੇ ਬਿਨਾਂ ਕਸੂਰ ਦੱਸੇ ਤੋਂ ਹੀ ਹਟਾਤਾ।
ਬਿਨਾਂ ਕਸੂਰ ਦੱਸੇ ਤੋਂ ਉਹਨਾਂ ਦੀਆਂ ਆਈਡੀਆਂ ਬੰਦ ਆ, ਚੈੱਕ ਕਰ ਲਓ ਜਾ ਕੇ। ਇਹ ਇਹ ਜਿਹੜਾ ਸ਼ਖਸ ਕਹਿ ਰਿਹਾ ਨਹੀਂ ਮੈਂ ਤਾਂ ਕਿਸੇ ਨੂੰ ਨਹੀਂ ਹਟਾਇਆ, ਵੀਡੀਓ ਮੈਡਮ ਚੈੱਕ ਕਰ ਲੈਣ, ਏਪੀਓ ਸਾਹਿਬ ਚੈੱਕ ਕਰ ਲੈਣ, ਤੁਸੀਂ ਪ੍ਰੈਸ ਵਾਲੇ ਚੈੱਕ ਕਰ ਲਓ, ਉਹਨਾਂ ਦੀਆਂ ਆਈਡੀਆਂ ਬੰਦ ਹੈ।
ਕਿੰਨੇ?
ਤੇ ਇੱਕ ਨਵਾਂ ਜਿਹੜਾ ਆਪਦੀ ਮਨਸ਼ਾ ਨਾਲ ਰੱਖਣਾ ਚਾਹੁੰਦੇ ਸੀ, ਪਿਛਲੇ ਦੋ ਸਾਲਾਂ ਦੇ ਲੱਗੇ ਸੀ। ਕਦੋਂ ਇਹਨਾਂ ਦਾ ਦਾਅ ਪਿਆ? ਜਦੋਂ ਪੰਚਾਇਤਾਂ ਤੋਂ ਅਧਿਕਾਰ ਵਾਪਸ ਹੋ ਗਏ। ਹੁਣ ਪੰਚਾਇਤਾਂ ਤੋਂ ਅਧਿਕਾਰ ਵਾਪਸ ਹੋ ਗਏ ਤੇ ਉਦੋਂ ਇਹ ਦਾਅ ਲਾ ਲਿਆ ਚੱਕ ਕੇ ਕਿ ਕੰਮ ਮੰਗਣ ਹਾਂਜੀ ਇਸ ਕਰਕੇ ਆ ਜਾਓ ਕੰਮ, ਉਹ ਅਰਜ਼ੀਆਂ ਤੇ ਸਾਈਨ ਕਰ ਜਾਓ ਕੰਮ ਵਾਲੀਆਂ। ਉਹਨਾਂ ਨੂੰ ਗੁੰਮਰਾਹ ਕਰਕੇ ਸੱਦ ਲਿਆ, ਉਹਨਾਂ ਤੋਂ ਸ਼ਾਇਦ ਆਪ ਕੋਈ ਗਲਤ ਕਾਗਜ਼ਾਂ ਤੇ ਮਤੇ ਤੇ ਸਾਈਨ ਅੰਗੂਠੇ ਕਰਾ ਲਏ ਇਹਨਾਂ ਨੇ।
ਟੋਟਲ ਕਿੰਨੇ ਹੈਗੇ EMPLOYEE ਜਿਹੜੇ ਕੰਮ ਜਿਹੜੇ ਹੈਗੇ ਨੇ?
ਅੱਜ ਜਿਹੜੇ ਅੱਜ ਕੰਮ ਦੀ ਰੁੱਤ ਚੱਲ ਰਹੀ ਹੈ ਜੀ, ਬਹੁਤ ਸਾਰੇ ਲੋਕ ਹੈ ਜਿਹੜੇ ਆਲੂ ਚੁਗਣ ਵਾਸਤੇ ਉਧਰ ਲੱਗੇ ਹੋਏ ਆ।
ਇੱਥੇ ਫਿਰ ਵੀ ਪੰਜਾਹ ਸੱਠ।
ਇੱਥੇ ਹੈਗੇ ਆ ਪੰਜਾਹ ਦੇ ਕਰੀਬ ਕੰਮ ਜਿਹੜੇ ਥੱਲੇ ਆਏ।
ਸਰ, ਖੋਸਾ ਪਾਂਡੋ ਦੀ ਇੱਕ ਸਮੱਸਿਆ ਆਈ ਹੈਗੀ ਹੈ ਕੁਛ ਮੇਟਸ ਨੂੰ ਲੈ ਕੇ, ਉਹਨਾਂ ਦੀ ਆਈਡੀਆ ਵਗੈਰਾ ਬੰਦ ਕੀਤੀਆਂ ਗਈਆਂ, ਅ, ਉਹਨਾਂ ਨੇ ਬਾਹਰ ਧਰਨਾ ਲਾਇਆ, ਕੀ ਇਹ ਮਾਮਲਾ ਪਿਆ ਜੀ?
ਸਰ, ਇਹ ਮਾਮਲਾ ਸਾਡੇ ਧਿਆਨ 'ਚ ਕੱਲ੍ਹ ਆਇਆ ਸੀ। ਅੱਜ ਇਹਨਾਂ ਨੇ ਰਿਟਨ ਦੇ ਵਿੱਚ ਸਾਡੇ ਧਿਆਨ 'ਚ ਲਿਆਂਦਾ। ਅਸੀਂ ਇਹਦੇ 'ਤੇ ਰਿਟਨ ਵਿੱਚ ਕਾਰਵਾਈ ਕਰ ਰਹੇ ਹਾਂ। ਇੱਕ ਦੋ ਦਿਨਾਂ ਦੇ ਵਿੱਚ ਇਹ ਕਾਰਵਾਈ ਕਰਕੇ ਸਾਰਾ ਮਸਲਾ ਜਿਹੜਾ ਉਹ ਦੇਖ ਲਿਆ ਜਾਵੇਗਾ।
ਕੀ ਮਸਲਾ ਕੀ ਸੀਗਾ ਜੀ, ਆਈਡੀ ਕੀ?
ਮਸਲਾ ਜਿਹੜਾ ਇਹਨਾਂ ਨੇ ਰਿਟਨ 'ਚ ਦਿੱਤਾ, ਇਹਨਾਂ ਨੇ ਕਿਹਾ ਵੀ ਸਾਡੇ ਦੋ ਪਹਿਲਾਂ ਮੇਟਸ ਸੀਗੇ, ਉਹਨਾਂ ਦੀਆਂ ਮੇਟਸ ਦੀਆਂ ਆਈਡੀਆਂ ਬੰਦ ਕੀਤੀਆਂ ਗਈਆਂ, ਪਰ ਜਦੋਂ ਮੈਂ ਦੇਖਿਆ ਉਹ ਮੇਟਸ ਦੀਆਂ ਆਈਡੀਆਂ ਚੱਲ ਰਹੀਆਂ ਨੇ, ਉਹ ਦੋਨੋਂ ਹੀ ਚੱਲ ਰਹੀਆਂ ਨੇ। ਉਹ ਮੈਂ ਦੇਖ ਕੇ ਇਸ ਕਰਕੇ ਉਹਨੂੰ ਰਿਟਨ ਦੇ ਵਿੱਚ ਦੇਖਿਆ। ਇਹਨਾਂ ਦੁਆਰਾ ਇੱਕ ਦੋਸ਼ ਲਾਇਆ ਗਿਆ ਮਤੇ ਪਾਉਣ ਦਾ, ਉਹ ਵੀ ਰਿਟਨ ਦੇ ਵਿੱਚ ਜਿਹੜੀ ਅਸੀਂ ਉਹ ਕਾਰਵਾਈ ਕਰ ਰਹੇ ਹਾਂ।
ਕੀ ਨਾ ਆਪਣਾ ਜੀ?
ਧੰਨਵਾਦ।
ਮੇਰਾ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ ਜੀ, ਕੀ ਮਸਲਾ ਜਿਹੜਾ ਤੁਸੀਂ ਲੇਡੀਜ਼ ਨੂੰ ਲੈ ਕੇ ਆਏ ਹੋ?
ਅਸਲ 'ਚ ਮਾਮਲਾ ਇਹ ਆ ਵੀ ਇਹ ਨਰੇਗਾ ਮਜ਼ਦੂਰ ਆ ਸਾਡੇ ਪਿੰਡ ਖੋਸਾ ਪਾਂਡੋ ਦੇ। ਪਿਛਲੇ ਸਮੇਂ 'ਚ ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ ਕਿ ਦੋ ਮੇਟ ਕੰਮ ਕਰਦੇ ਸੀਗੇ, ਸਾਡੇ, ਔਰ ਉਹਨਾਂ ਨੂੰ ਜੇ ਬਦਲਣਾ ਜਾਂ ਕੋਈ ਨਵਾਂ ਮੇਟ ਰੱਖਣਾ, ਅੱਜ ਪੰਚਾਇਤਾਂ, ਕਿਉਂਕਿ ਭਾਂਗਾ ਮੈਂ ਪੰਚਾਇਤ ਮੈਂਬਰ ਵੀ ਹਾਂ, ਸਰਪੰਚ ਸਾਹਿਬ ਸਾਡੇ ਨਾਲ ਆਏ ਆ, ਤੇ ਫਿਰ ਜਿਹੜਾ ਪ੍ਰਬੰਧਕ ਆ ਉਹਦੀ ਹਾਜ਼ਰੀ 'ਚ ਗ੍ਰਾਮ ਸਭਾ ਦਾ ਮਤਾ ਪੈਣਾ। ਸਾਡੇ ਪਿੰਡ 'ਚ ਜਿਹੜੇ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਜਿਹੜਾ ਗ੍ਰਾਮ ਸੇਵਕ ਹੈ ਉਹ ਲੇਬਰ ਨੂੰ ਖਰਾਬ ਕਰਦਾ। ਉਹਨੇ ਬਿਨਾਂ ਕਿਸੇ ਮਤੇ ਪਾਏ ਤੋਂ ਮੇਟ ਬਦਲਿਆ। ਇਹਨਾਂ ਦੀ ਪ੍ਰਬੰਧਕ ਦੀ ਮਿਲੀ ਭੁਗਤ ਵੀ ਹੋ ਸਕਦੀ ਹੈ, ਦੂਜੇ ਅਫਸਰਾਂ ਦੀ ਵੀ ਕਿਸੇ ਦੀ ਹੋ ਸਕਦੀ, ਮੁਲਾਜ਼ਮਾਂ ਦੀ, ਉਹਦੀ ਸਾਨੂੰ ਜਾਣਕਾਰੀ ਮਿਲੀ ਹੈ। ਇਸ ਕਰਕੇ ਅਸੀਂ ਉਹਦੇ ਵਿਰੁੱਧ ਇੱਥੇ ਆਏ ਹਾਂ ਕਿ ਸਾਡੇ ਜਿਹੜੇ ਮੇਟ ਹੈ ਉਹ ਪਹਿਲਾਂ ਵਾਲੇ ਉਹ ਬਹਾਲ ਹੋਣੇ ਚਾਹੀਦੇ ਆ, ਨਵਾਂ ਜਿਹੜਾ ਮੇਟ ਰੱਖਿਆ ਉਹਨੂੰ ਉਹਦੀ ਆਈਡੀ ਆ ਉਹ ਬੰਦ ਹੋਣੀ ਚਾਹੀਦੀ ਹੈ।
ਹੋਰ ਕੀ ਮੰਗਾਂ ਤੁਹਾਡੀਆਂ? ਜੇ ਨਹੀਂ ਮੁ-
ਹੋਰ ਮੰਗਾਂ ਇਹ ਆ ਵੀ ਨਰੇਗਾ ਨੂੰ ਕਾਨੂੰਨੀ ਢੰਗ ਨਾਲ ਲਾਗੂ ਕੀਤਾ ਜਾਵੇ। ਜੋ ਕਾਨੂੰਨ ਹੈ, ਕਾਨੂੰਨ 'ਚ ਇਹ ਆ ਕਿ ਸੌ ਦਿਨ ਦੇ ਕੰਮ ਦੀ ਗਰੰਟੀ ਹੈ, ਪਰ ਸੌ ਦਿਨ ਦਿੱਤਾ ਨਹੀਂ ਜਾ ਰਿਹਾ। ਆ ਸਾਰੀ ਲੇਬਰ ਖੜੀ ਆ, ਪੁੱਛ ਲਓ ਇਹਨਾਂ ਨੂੰ। ਦੂਜੀ ਗੱਲ ਇਹ ਹੈ, ਨਰੇਗਾ 'ਚ ਪੰਜ ਕਿਲੋਮੀਟਰ ਤੋਂ ਗਾਂਹ ਜੇ ਲੈ ਕੇ ਜਾਂਦੇ ਆਪਾਂ ਕਿਸੇ ਨੂੰ ਦੂਰ, ਤੇ ਉਹਨਾਂ ਨੂੰ ਦਸ ਪਰਸੈਂਟ ਦਿਹਾੜੀ ਵੱਧ ਹੈ, ਨਹੀਂ ਦਿੱਤੀ ਜਾਂਦੀ। ਇਹ ਹੈ ਕੰਮ ਦੀ ਮੰਗ ਤੋਂ ਪੰਦਰਾਂ ਦਿਨਾਂ 'ਚ ਕੰਮ ਜਾਂ ਬੇਰੁਜ਼ਗਾਰੀ ਭੱਤਾ ਦੇਣਾ ਨਹੀਂ ਦਿੱਤਾ ਜਾ ਰਿਹਾ। ਜੇ ਪੈਸੇ ਪੰਦਰਾਂ ਦਿਨਾਂ ਤੋਂ ਲੇਟ ਮਿਲਦੇ ਆ ਤੇ ਉਹਦਾ ਮੁਆਵਜ਼ਾ ਨਾਲ ਮਤਲਬ ਦੇਣਾ, ਹਰਜਾਨਾ ਦੇਣਾ, ਦਿਹਾੜੀ ਵੱਧ ਦੇਣੀ ਹੈ, ਪ੍ਰਸ਼ਾਸਨ ਨੇ ਨਹੀਂ ਦਿੱਤੀ ਜਾ ਰਹੀ। ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਤੋਂ ਕੀਤੇ ਕੰਮ ਦੇ ਪੈਸੇ ਪੈਂਡਿੰਗ ਆ ਸਰਕਾਰ ਵੱਲ, ਉਹ ਨਹੀਂ ਮਿਲ ਰਹੇ। ਇਹ ਵੀ ਸਾਡੀਆਂ ਨਾਲ ਮੰਗ ਹੈ ਕਿ ਤੁਰੰਤ ਪੈਸੇ ਆ ਜਿਹੜੇ ਉਹ ਜਾਰੀ ਕੀਤੇ।
ਕਿੰਨੀਆਂ ਜਾਣੀਆਂ ਦੇ ਸਾਈਨ ਕਰਵਾਏ ਉਹਨੇ?
ਦੇਖੋ ਜੀ, ਸਾਨੂੰ ਕੋਈ ਹਲੇ ਉਹਨਾਂ ਨੇ ਆਪਦਾ ਮਤਾ ਪੇਸ਼ ਨਹੀਂ ਕੀਤਾ, ਪਰ ਸਾਨੂੰ ਇੰਨਾ ਕਹਿ ਵੀ ਇੱਕ ਦਿਨ ਸੋਲਾਂ ਤਰੀਕ ਨੂੰ ਉਹਨਾਂ ਨੇ ਅਰਜ਼ੀਆਂ ਭਰਨ ਦੀ ਅਨਾਉਂਸਮੈਂਟ ਕੀਤੀ ਸੀ। ਸਾਨੂੰ ਸ਼ੱਕ ਇਹ ਆ ਕਿ ਉਹ ਅਰਜ਼ੀਆਂ ਭਰਨ ਦੇ ਜਿਹੜੇ ਅੰਗੂਠੇ ਸਾਈਨ ਕਰਵਾਏ ਆ ਉਹਨਾਂ ਦਾ ਉਹਨਾਂ ਨੇ ਜਾਲੀ ਤਰੀਕੇ ਨਾਲ ਉਹ ਮਤਾ ਬਣਾ ਲਿਆ। ਜੇ ਬਣਾਇਆ ਤਾਂ
ਜੇ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਇਦੂ ਉੱਪਰ ਜਾਵਾਂਗੇ। ਹਲੇ ਬੀਡੀਪੀਓ ਦਫ਼ਤਰ ਹੈ, ਇਦੂ ਉੱਪਰ ਵੀ ਅਫਸਰ ਹੈ, ਜਿਵੇਂ ਵੀ ਸਾਡੀ ਜਥੇਬੰਦੀ ਕਹੂਗੀ ਜਾਂ ਪੰਚਾਇਤ ਕਹੂਗੀ ਅਸੀਂ ਗੱਲ ਕਰਾਂਗੇ, ਸਾਡੀ ਨਰੇਗਾ ਲੇਬਰ ਕਹੂਗੀ।
ਤੁਹਾਨੂੰ ਨਹੀਂ ਲੱਗਦਾ ਅਫਸਰ ਤਾਂ ਪੱਲਾ ਝਾੜ ਦਿੰਦੇ, ਸਾਨੂੰ ਤਾਂ ਪਤਾ ਹੀ ਕੁਛ ਨਹੀਂ?
ਬਿਲਕੁਲ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਸਭ ਤੋਂ ਵੱਧ ਗੰਦ ਇਹਨਾਂ ਨੇ ਪਾਇਆ। ਮਾੜੀ ਮਾੜੀ ਗੱਲ 'ਚ ਮਤਲਬ ਸਾਰੀ ਸਿਆਸਤ ਨਰੇਗਾ ਵਾਲਿਆਂ ਤੇ ਘੋਟਦੇ ਆ ਕਿ ਇੱਥੋਂ ਪਤਾ ਨਹੀਂ ਕੀ ਕੱਢ ਲੈਣਾ ਹੈਗਾ ਇਹਨਾਂ ਨੇ। ਠੀਕ ਹੈ, ਇੱਕ ਵੇਵ 'ਚ ਵੋਟਾਂ ਪੈ ਗਈਆਂ, ਪਰ ਹੁਣ ਫੇਰ ਪੈ ਰਹੀਆਂ, ਲੋਕੀ ਇਹਨਾਂ ਦਾ ਜਵਾਬ ਦੇਣਗੇ।
ਤੁਹਾਨੂੰ ਨੀ ਲੱਗਦਾ ਅਫਸਰ ਸਿੱਧੇ ਮੂੰਹ ਗੱਲ ਹੀ ਨਹੀਂ ਸੁਣਦੇ ਕਿਸੇ ਦੀ?
ਅਫਸਰ ਕਿਉਂਕਿ ਇਹ ਐਮਐਲਏ ਫੋਨ ਕਰ ਦਿੰਦਾ ਤੇ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਬਸ ਜੀ ਅਸੀਂ ਕੀ ਕਰੀਏ, ਸਾਡੀ ਮਜਬੂਰੀ ਹੈ।
ਇਹ ਗਰੀਬ ਕਿੱਥੇ ਜਾਣ ਫਿਰ?
ਬਿਲਕੁਲ ਜੀ, ਇਹਨਾਂ ਪਰ ਜਾਣ, ਇਹਨਾਂ ਨੂੰ ਜਥੇਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਜਿਵੇਂ ਅੱਜ ਵੀ ਧੱਕਾ ਹੋਇਆ ਇਹਨਾਂ ਨਾਲ, ਇਕੱਠੇ ਹੋ ਕੇ ਆਏ ਆ, ਕੱਢਾਂਗੇ ਇਹਨਾਂ ਦਾ ਜਲੂਸ, ਕੱਢ ਵੀ ਰਹੇ ਆ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਸਰ ਜੀ ਜੀ ਤੁਸੀਂ ਵੀਡੀਓ ਬਲੌਗ ਚ ਆਏ ਹੋ, ਕਿਉਂ ਆਏ ਹੋ, ਕੀ ਮਸਲਾ ਤੁਹਾਡਾ?
ਅਸੀਂ ਆਏ ਆ ਜੀ, ਸਾਡੀਆਂ ਜਿਹੜੀਆਂ ਆਈਡੀਆਂ ਬਣੀਆਂ ਸੀਗੀਆਂ ਨਰੇਗਾ ਤੇ, ਉਹ ਡਿਲੀਟ ਕੀਤੀਆਂ ਗਈਆਂ ਵਾ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਨਵੀਂ ਅਮਨਪ੍ਰੀਤ ਕੌਰ ਰੱਖੀ ਆ। ਸਾਡੇ ਧੋਖੇ ਧੜੀ ਨਾਲ ਨਰੇਗਾ ਵਾਲਿਆਂ ਤੋਂ ਸੈਨ ਅੰਗੂਠੇ ਕਰਵਾ ਕੇ ਕਹਿੰਦੇ ਵੀ ਕਿ ਉਹ ਕਹਿੰਦੇ ਆ ਵੀ ਅਸੀਂ ਇੱਥੇ ਨ- ਵੀ ਮੇਟ ਬਦਲਣੀ, ਅਸੀਂ ਤਾਂ ਨਵੀਂ ਮੇਟ ਰੱਖਣੀ ਆ। ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਸੀਗਾ। ਇਹਨਾਂ ਨੂੰ ਅਰਜ਼ੀਆਂ ਦਾ ਕਹਿ ਕੇ ਤੇ ਇਹਨਾਂ ਤੋਂ ਸੈਨ ਅੰਗੂਠੇ ਕਰਵਾਏ ਗਏ ਆ।
ਕਿੰਨੀਆਂ ਜਣੀਆਂ ਤੋਂ ਸਾਈਨ ਗੁੱਠੇ?
ਘੱਟੋ ਘੱਟ ਸੀ ਸੱਠ ਸੱਤਰ ਜਣਿਆਂ ਤੋਂ ਕਰਵਾਏ ਗਏ।
ਕੀ ਕਹਿ ਕੇ ਕਰਾਏ ਗਏ?
ਕਿ ਕਿ ਵੀ ਅਸੀਂ ਤੁਹਾਡਾ ਕੰਮ ਚਲਾਉਣਾ ਨਰੇਗਾ ਵਾਲਾ।
ਤੇ ਉਸ ਤੋਂ ਬਾਅਦ?
ਕੁਛ ਨਹੀਂ ਗਾ। ਇੱਥੇ ਦੇ ਕੇ ਵੀਡੀਓ ਦਫ਼ਤਰ ਆ ਕੇ ਲੈ ਆਏ, ਕਹਿੰਦੇ ਵੀ ਅਸੀਂ ਇੱਥੇ ਆ ਕੇ ਜੀ ਅਸੀਂ ਮੇਟ ਬਦਲਣਾ ਵਾ, ਵੀ ਨਰੇਗਾ ਵਾਲਿਆਂ ਨੇ ਸਾਨੂੰ ਲੈ ਕੇ ਦਿੱਤਾ ਵਾ।
ਇਹਨਾਂ ਵੱਲੋਂ ਕੀ ਕਿਹਾ ਗਿਆ?
ਇਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਗਾ, ਵੀ ਸਾਨੂੰ ਤਾਂ ਕਹਿੰਦੇ ਸੀ ਅਰਜ਼ੀਆਂ ਭਰਨੀਆਂ ਵਾ।
ਤੇ ਫਿਰ ਹੁਣ ਕੀ ਬਣੇਗਾ?
ਹੁਣ ਬਣੇਗਾ ਇਹ, ਹੁਣ ਸਾਡੇ ਨਾਲ ਤਾਂ ਹੀ ਅਸੀਂ ਸਾਰਿਆਂ ਨੂੰ ਇੱਥੇ ਲੈ ਕੇ ਆਏ ਆ ਵੀ ਇਹ ਅਸੀਂ ਇਹਨਾਂ ਦੇ ਮੂੰਹ ਤੇ ਕਰਵਾਉਣ ਆਏ ਆ ਵੀ ਇਹ ਕਹਿੰਦੇ ਅਸੀਂ ਕਿਸੇ ਨੂੰ ਵੀ ਕੁਛ ਨਹੀਂ ਅਸੀਂ ਕਿਹਾ ਗਾ, ਵੀ ਸਾਨੂੰ ਧੋਖੇ ਧੜੀ ਨਾਲ ਇੱਥੇ ਸਾਥੋਂ ਸਾਈਨ ਅੰਗੂਠੇ ਕਰਵਾਏ ਗਏ ਆ, ਵੀ ਜਿਹੜੇ ਪਹਿਲੇ ਮੇਟ ਆ ਸਾਡੇ ਉਹੀ ਮੁੜ ਕੇ ਬਹਾਲ ਕੀਤੇ ਜਾਣ, ਉਹਨਾਂ ਦੀਆਂ ਦੂਰੀ ਤੋਂ ਆਈਡੀਆਂ ਚਲਾਈਆਂ ਜਾਣ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਜੇ ਸਾਡੀ ਅੱਜ ਕਾਰਵਾਈ ਕੋਈ ਨਹੀਂ ਗੱਲਬਾਤ ਕੋਈ ਇੱਥੇ ਸੁਣੇਗਾ, ਜੇ ਸੁਣ ਲਈ ਆ ਤਾਂ ਠੀਕ ਆ, ਜੇ ਨਹੀਂ ਤਾਂ ਫਿਰ ਇਦੋਂ ਵੀ ਅਸੀਂ ਸੰਘਰਸ਼ ਉੱਪਰ ਤੱਕ ਤੇਜ਼ ਕਰਕੇ ਪਿੰਡਾਂ ਥਾਵਾਂ ਦੇ ਲੋਕ ਇਕੱਠੇ ਕਰਕੇ ਉਦੋਂ ਵੀ ਇਹਨਾਂ ਦਾ ਅੱਜ ਦਾ ਸੁਰਿੰਦਰ ਦਾ ਜਲੂਸ ਜਾਣੀ ਕਿ ਵੀ ਘੱਟ ਨਿਕਲਿਆ ਵਾ ਗ੍ਰਾਮ ਸੇਵਕ ਦਾ ਤੇ ਆਮ ਆਦਮੀ ਪਾਰਟੀ ਦਾ, ਤੇ ਇਦੋਂ ਫਿਰ ਜ਼ਿਆਦਾ ਕੱਢਾਂਗੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ?
ਸਾਨੂੰ ਹੈਗਾ ਅਸੀਂ ਸਵੇਰ ਤੋਂ ਦਸ ਵਜੇ ਤੋਂ ਆਏ ਹੋਏ ਹਾਂ।
ਕੋਈ ਸੁਣਵਾਈ ਹੋ ਰਹੀ ਤੁਹਾਡੀ?
ਚੱਲ ਰਹੀ ਹੈ ਗੱਲਬਾਤ ਹਲੇ ਸਾਡੀ ਇਹਨਾਂ ਨਾਲ।
ਅੱਜ ਯੂਨੀਅਨ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਵੀਡੀਓ ਬਲਾਕ ਦੇ ਵਿੱਚ ਨਰੇਗਾ ਕਰਮਚਾਰੀਆਂ ਨੂੰ ਨਾਲ ਲੈ ਕੇ, ਕੀ ਮੰਗ ਹੈਗੀ ਹੈ?
ਅਸੀਂ ਜੀ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਸਾਡੇ ਕੋਲ ਗੱਲ ਆਈ ਖੋਸਾ ਪਾਂਡੋ ਦੇ ਨਰੇਗਾ ਕਾਮਿਆਂ ਦੀ ਕਿ ਉੱਥੇ ਇੱਕ ਮਿਲੀ ਭੁਗਤ ਕਰਕੇ ਪ੍ਰਸ਼ਾਸਨ ਨਾਲ ਇੱਕ ਜਿਹੜਾ ਉੱਥੋਂ ਦਾ ਜੀ ਆਰ ਐਸ ਹੈ, ਉਹਨੇ ਗਲਤ ਢੰਗ ਨਾਲ ਸਾਈਨ ਕਰਾ ਲਏ ਨਰੇਗਾ ਕਾਮਿਆਂ ਤੋਂ, ਇਹ ਕਹਿ ਕੇ ਹੋਕਾ ਦੇਤਾ ਕਿ ਕੰਮ ਦੀਆਂ ਅਰਜ਼ੀਆਂ ਭਰਨੀਆਂ। ਪਿੰਡਾਂ ਦੇ ਗਰੀਬ ਅਨਪੜ੍ਹ ਲੋਕ ਹੈ, ਜਦੋਂ ਕੰਮ ਦੀ ਆਸ ਵੱਝਦੀ ਹੈ ਤੇ ਜਾਂਦੇ ਹੈ, ਇਹਨਾਂ ਨੇ ਉਸੇ ਰੂਟੀਨ 'ਚ ਆ ਕੇ ਸਾਈਨ ਕੀਤੇ। ਕੁਝ ਸਮੇਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਸਾਈਨ ਇੱਕ ਮਤਾ ਪਾ ਲਿਆ, ਉਹਦੇ ਤੇ ਵੀ ਕਰਾਏ ਆ। ਮਤਾ ਕੀ ਪਾਇਆ ਕਿ ਨਵਾਂ ਜਿਹੜਾ ਉੱਥੇ ਰਜਿਸਟਰਡ ਕੀਤਾ ਮੇਟ, ਦੋ ਮੇਟ ਆਲਰੇਡੀ ਪਹਿਲਾਂ ਰਜਿਸਟਰਡ ਹੈ। ਤਰੀਕਾਕਾਰ ਇਹੀ ਹੈ ਕਿ ਜੇ ਕੋਈ ਮੇਟ ਬਦਲਣਾ ਹੁੰਦਾ ਤੇ ਉਹ ਪਹਿਲਾ ਮੇਟ ਹੈ ਜਿਹੜਾ, ਜੇ ਕੋਈ ਉਹਨੇ ਕੋਈ ਖਨਾਮੀ ਕੀਤੀ ਹੋਵੇ, ਉਹਨੇ ਕੋਈ ਗਲਤ ਕੀਤਾ ਹੋਵੇ, ਉਹਦੀ ਇਨਕੁਆਇਰੀ ਹੁੰਦੀ ਹੈ ਤੇ ਫਿਰ ਉਹਨੂੰ ਇਨਕੁਆਇਰੀ ਕਰਕੇ ਜਾਂਚ ਪੂਰੀ ਤਰ੍ਹਾਂ ਕਰਕੇ ਫੇਰ ਰੱਦ ਕਰਨ ਦਾ ਕੰਮ ਹੁੰਦਾ। ਇੱਥੇ ਕੋਈ ਜਾਂਚ ਨਹੀਂ ਹੋਈ, ਕੋਈ ਉਹਨੇ ਉਹਨਾਂ ਮੇਟਾਂ ਤੋਂ ਖਨਾਮੀ ਨਹੀਂ ਹੋਈ, ਉਹਨਾਂ ਦੀਆਂ ਆਈਡੀਆਂ ਬੰਦ ਕਰਤੀਆਂ ਤੇ ਨਵਾਂ ਰਜਿਸਟਰਡ ਕਰ ਲਿਆ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉੱਥੋਂ ਦਾ ਇੱਥੋਂ ਦਾ ਇੱਕ ਜੀ ਆਰ ਐਸ ਹੈ, ਉਹ ਮਿਲੀ ਭੁਗਤ ਕਰ ਰਿਹਾ ਉਹਨਾਂ ਨਾਲ। ਨਾ ਉਹਨਾਂ ਦੀ ਪਿੰਡ 'ਚ ਕੋਈ ਪੰਚਾਇਤ ਹੈ, ਨਾ ਕੋਈ ਹਰੇ ਉਹਨਾਂ ਦਾ ਕੋਈ ਉਸ ਕਿਸਮ ਦਾ ਸੰਗਠਨ ਹੈ। ਧੱਕੇ ਨਾਲ ਵੀ ਮੇਟ ਸਾਡਾ ਲਾਓ ਜੀ, ਦੋ ਸਾਲਾਂ ਦੇ ਮਗਰ ਲੱਗੇ ਹੋਏ ਆ। ਹੁਣ ਜਿੱਦੇ ਪੰਚਾਇਤਾਂ ਭੰਗ ਹੋ ਗਈਆਂ, ਉਦੋਂ ਵੀ ਮਤਲਬ ਬੀਡੀਪੀਓ ਦਾ ਕਹਿਣਾ ਹੈ, ਏਪੀਓ ਦਾ ਕਹਿਣਾ ਹੈ ਵੀ ਸਾਨੂੰ ਤਾਂ ਪਤਾ ਹੀ ਨਹੀਂ ਵੀ ਕੋਈ ਮਤਾ ਪੈ ਗਿਆ ਖੋਸਾ ਪਾਂਡੋ ਪਿੰਡ ਦੇ ਵਿੱਚ।
ਬਿਨਾਂ ਇਹਨਾਂ ਨੂੰ ਦੱਸਿਆ ਜੀ ਆਰ ਐਸ ਨੇ ਦਸਤਖਤ ਕਰਾ ਲਏ ਆ, ਗੁੰਮਰਾਹ ਕਰਕੇ ਕਾਮਿਆਂ ਤੋਂ ਮਤਾ ਪਾਤਾ ਵੀ ਨਵਾਂ ਮੇਟ ਰੱਖਣਾ, ਤੇ ਉਹ ਮੇਟ ਰੱਖ ਲਿਆ ਤੇ ਉਹਦੇ ਨਾਂ ਤੇ ਨਵਾਂ ਮਾਸਟਰੋਲ ਵੀ ਕੱਢਤਾ। ਅਸੀਂ ਪੁੱਛਦੇ ਹਾਂ ਕਿ ਜਿਹੜੇ ਪਹਿਲਾਂ ਮੇਟ ਹੈ ਉਹਨਾਂ ਤੋਂ ਕੀ ਖਨਾਮੀ ਹੋਈ ਆ, ਉਹਨਾਂ ਨੂੰ ਕਿਉਂ ਰੱਦ ਕਰਤਾ, ਨਵਾਂ ਰੱਖਣ ਦੀ ਕੀ ਲੋੜ ਪੈ ਗਈ?
ਕੀ ਮੰਗ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਕਿ ਜਾਂਚ ਕਰਵਾਈ ਜਾਵੇ, ਉਹ ਜਿਹੜੀਆਂ ਗਲਤ ਢੰਗ ਨਾਲ ਆਈਡੀਆਂ ਬੰਦ ਕੀਤੀਆਂ ਉਹ ਦੁਬਾਰਾ ਚਲਾਈਆਂ ਜਾਣ। ਇਹ ਜਿਹੜਾ ਮਾੜੀ ਮਨਸ਼ਾ ਨਾਲ ਠੱਗੀ ਮਾਰੀ ਹੈ ਇੱਕ ਢੰਗ ਨਾਲ, ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਬਦਲਾਅ ਕਰਾਂਗੇ। ਇਹ ਬਦਲਾਅ ਇਹ ਕਰਨਾ ਸੀਗਾ ਕਿ ਲੋਕਾਂ ਨਾਲ ਠੱਗੀਆਂ ਮਾਰਿਆ ਕਰਨਗੀਆਂ।
ਕਿ- ਕਿੰਨੀਆਂ ਆਈਡੀਆਂ ਬੰਦ ਕੀਤੀਆਂ ਗਈਆਂ?
ਦੋ ਆਈਡੀਆਂ ਬੰਦ ਕੀਤੀਆਂ, ਸਰਬਜੀਤ ਕੌਰ ਤੇ ਪੂਜਾ ਕੌਰ ਨਾਂ ਦੀਆਂ ਕੁੜੀਆਂ ਦੇ ਨਾਂ ਤੇ ਆਈਡੀਆਂ ਚੱਲਦੀਆਂ। ਟ੍ਰੇਨਡ ਮੇਟਾਂ, ਉਹਨਾਂ ਨੂੰ ਪਤਾ ਹੈ ਕੰਮ ਕਿਵੇਂ ਕਰਾਉਣਾ।
ਤੇ ਅਧਿਕਾਰੀਆਂ ਨਾਲ ਅੱਜ ਮਿਲੇ ਹੋ, ਕੀ ਕਿਹਾ ਉਹਨਾਂ ਨੇ, ਆਸ਼ਵਾਸਨ ਕੀ ਦਵਾਇਆ ਉਹਨਾਂ ਨੇ?
ਅਧਿਕਾਰੀਆਂ ਨੇ ਇਹੀ ਕਿਹਾ ਕਿ ਅਸੀਂ ਆਈਡੀਆਂ ਤਾਂ ਹੁਣੇ ਫੌਰੀ ਬੰਦ ਕਰ ਦਿੰਨੇ ਆ, ਚਲਾ ਦਿੰਨੇ ਆ ਜਿਹੜੀਆਂ ਬੰਦ ਕੀਤੀਆਂ ਦੋ। ਦੂਜਾ ਜਿਹੜਾ ਉੱਥੇ ਕੰਮ ਚੱਲਦਾ ਉਹਨਾਂ ਚੋਂ ਅਸੀਂ ਮੰਗ ਕੀਤੀ ਹੈ ਵੀ ਜਾਂ ਕੰਮ ਬੰਦ ਕਰੋ ਜਾਂ ਜਿਹੜੀ ਆਈਡੀ ਬਣਾਈ ਆ ਉਹਨਾਂ ਚੋਂ ਇੱਕ ਬੰਦ ਕਰੋ। ਇੱਕ ਹਫ਼ਤੇ ਦੇ ਵਿੱਚ ਵਿੱਚ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਜਾਂਚ ਕਰਵਾ ਕੇ ਸਾਰਾ ਕੰਮ ਕਰ ਦਿੰਨੇ।